ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੇ ਜੋਨ ਨਡਾਲਾ ਦੀ ਕੋਰ ਕਮੇਟੀ ਦੀ ਮੀਟਿੰਗ ਲੱਗੀ ਆ। ਜੋਨ ਪ੍ਰਧਾਨ ਨਿਸ਼ਾਨ ਸਿੰਘ ਇਬਰਾਹੀਮ ਦੀ ਪ੍ਰਧਾਨਗੀ ਹੇਠ ਉਹ ਮੀਟਿੰਗ ਹੋਈ। ਉਹਦੇ ਜ਼ਿਲ੍ਹਾ ਪ੍ਰਧਾਨ ਸਰਵਣ ਸਿੰਘ ਬਾਬੂਪੁਰ ਵੀ ਹਾਜ਼ਰ ਹੋਏ ਆ। ਇਸ ਮੀਟਿੰਗ ਦੇ ਵਿੱਚ ਫੈਸਲੇ ਕੀਤੇ ਗਏ ਆ ਕਿ ਸਤਾਰਾਂ ਸਤੰਬਰ ਤੋਂ ਲੈ ਕੇ ਬਾਈ ਸਤੰਬਰ ਤੱਕ ਸਾਰੇ ਜ਼ੋਨ ਦੇ ਵਿੱਚ ਸਾਰੀ ਇਹ ਟੀਮ ਜਿਹੜੀ ਆ ਜ਼ੋਨ ਦੀ ਕੋਰ ਕਮੇਟੀ ਆ, ਇਹ ਪਿੰਡਾਂ 'ਚ ਮੀਟਿੰਗਾਂ ਕਰੂਗੀ। ਟਾਈਮ ਇਹਨਾਂ ਨੇ ਪਿੰਡਾਂ 'ਚ ਦੇ ਦਿੱਤੇ ਆ, ਸਾਰੀ ਜਿਹੜੀ ਆ ਪਿੰਡਾਂ ਦੀ ਵੰਡ ਕਰ ਲਈ ਆ ਤੇ ਉਹਨਾਂ ਨੂੰ ਟਾਈਮ ਵੀ ਦੇ ਦਿੱਤੇ ਆ ਇਕੱਠ ਕਰਨ ਦੇ। ਉਹਨਾਂ ਇਕੱਠਾਂ ਦੇ ਵਿੱਚ ਕਿਸਾਨਾਂ ਦੀਆਂ ਕਮੇਟੀਆਂ ਮਜ਼ਬੂਤ ਕੀਤੀਆਂ ਜਾਣਗੀਆਂ ਤੇ ਬੀਬੀਆਂ ਦੀਆਂ ਕਮੇਟੀਆਂ ਹਰ ਪਿੰਡ 'ਚ ਬਣਾਉਣ ਬਣਾਈਆਂ ਜਾਣਗੀਆਂ। ਇਹ ਇਹਨਾਂ ਨੇ ਫੈਸਲਾ ਕਰ ਲਿਆ। ਉਸ ਤੋਂ ਬਾਅਦ ਫਿਰ ਜਦੋਂ ਬਾਈ ਤਰੀਕ ਤੱਕ ਇਹ ਸਾਰੀਆਂ ਹੀ ਕਮੇਟੀਆਂ ਬਣ ਜਾਂਦੀਆਂ ਵਾ ਪਿੰਡਾਂ 'ਚ, ਸਾਰੇ ਜ਼ੋਨ 'ਚ, ਉੱਨੀ ਵੀਹ ਪਿੰਡਾਂ 'ਚ, ਉਸ ਤੋਂ ਬਾਅਦ ਫਿਰ ਇੱਕ ਗੇੜਾ ਹੋਰ ਲਾ ਕੇ ਪੱਕਾ ਕੀਤਾ ਜਾਊਗਾ ਕੰਮ ਤੇ ਅਕਤੂਬਰ ਦੇ ਪਹਿ- ਪਹਿਲੇ ਹਫ਼ਤੇ ਦੇ ਵਿੱਚ ਜ਼ੋਨ ਦਾ ਗਠਨ ਕਰਤਾ ਜਾਊਗਾ ਬੀਬੀਆਂ ਦੇ ਜ਼ੋਨ ਦਾ। ਉਹ ਅਟੈਚ ਕਰਤਾ ਜਾਊਗਾ ਜਿਹੜਾ ਪਹਿਲਾਂ ਜ਼ੋਨ ਚੱਲ ਰਿਹਾ ਸੀ ਬੀਬੀਆਂ ਦਾ ਜ਼ੋਨ। ਉਸ ਤੋਂ ਬਾਅਦ ਮੁੜ ਕੇ ਜ਼ਿਲ੍ਹੇ ਦਾ ਇਕੱਠ ਕਰਕੇ ਕਪੂਰਥਲੇ ਦਾ ਉੱਥੇ ਵੱਡਾ ਇਕੱਠ ਕਰਕੇ ਉੱਥੇ ਬੀਬੀਆਂ ਜਿਹੜੀਆਂ ਵਾ ਉਹ ਜ਼ਿਲ੍ਹੇ ਦੇ ਵਿੱਚ ਵੀ ਉਹਨਾਂ ਦੀ ਚੋਣ ਕੀਤੀ ਜਾਊਗੀ, ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ। ਇਹ ਸਾਰਾ ਪ੍ਰੋਸੈਸ ਪੂਰੇ ਪੰਜਾਬ 'ਚ ਚੱਲ ਰਿਹਾ। ਤਰਨਤਾਰਨ 'ਚ ਕਾਫੀ ਮੁਕੰਮਲ ਹੋ ਗਿਆ, ਮੋਗੇ 'ਚ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ, ਇਸ ਤਰ੍ਹਾਂ ਅਹ, ਕਪੂਰਥਲੇ 'ਚ ਚੱਲ ਰਿਹਾ, ਇਸ ਤਰ੍ਹਾਂ ਬਾਕੀ ਸ਼ਹਿਰ ਜ਼ਿਲ੍ਹਿਆਂ 'ਚ ਚੱਲ ਰਿਹਾ। ਇਸ ਲਈ ਇਹ ਅਸੀਂ ਇਹ ਜਿਹੜਾ ਸਾਰਾ ਬੀਬੀਆਂ ਜਿਹੜੀਆਂ ਵਾ, ਜਿਹੜਾ ਪੰਜਾਹ ਪਰਸੈਂਟ ਹਿੱਸਾ ਸਾਡਾ ਉਹ ਜਥੇਬੰਦੀ ਦੇ ਵਿੱਚ ਸ਼ਾਮਲ ਕਰਕੇ ਤੇ ਸ਼ੰਭੂ ਮੋਰਚੇ 'ਚ ਆਉਣ ਵਾਲੇ ਦਿਨਾਂ 'ਚ ਜਦੋਂ ਲੋਕਾਂ ਨੇ ਵਾਢੀਆਂ ਦੇ ਵਿੱਚ ਝੋਨੇ ਦੀ ਵਾਢੀ 'ਚ ਫਸਣਾ ਵਾ ਜਾਂ ਕਣਕ ਬੀਜਣੀ ਆ, ਤੇ ਸਾਰਾ ਮੋਰਚਾ ਬੀਬੀਆਂ ਸੰਭਾਲਣਗੀਆਂ ਸ਼ੰਭੂ ਮੋਰਚੇ ਤੇ। ਇਸ ਕਰਕੇ ਲਗਾਤਾਰ ਬੀਬੀਆਂ ਨੂੰ ਸੰਘਰਸ਼ ਦੇ ਵਿੱਚ ਲਿਆਉਣ ਵਾਸਤੇ, ਉਹਨਾਂ ਨੂੰ ਬਰਾਬਰ ਦਾ ਦਰਜਾ ਦੇਣ ਵਾਸਤੇ, ਉਹਨਾਂ ਨੂੰ ਜਿਹੜੀ ਜਗੀਰੂ ਸੋਚ ਹੈ ਉਹ ਤੋਂ ਮੁਕਤ ਕਰਾਉਣ ਵਾਸਤੇ, ਉਹ ਜਿਹੜੀ ਮਰਦ ਪ੍ਰਧਾਨ ਸਮਾਜ ਸਮਾਜ ਆ ਉਹ ਤੋਂ ਮੁਕਤ ਕਰਾਉਣ ਵਾਸਤੇ ਤੇ ਜਿਹੜਾ ਬੀਬੀਆਂ ਦੇ ਵਿੱਚ ਇੱਕ ਜੋ ਗੁਰੂ ਸਾਹਿਬ ਦੇ ਜਿਹੜੀ ਸੋਚ ਦੇ ਅਨੁਸਾਰ ਆ, ਇੱਕ ਵਧੀਆ ਤਰੀਕੇ ਨਾਲ ਇੱਕ ਉਹਨਾਂ ਦੇ ਅੰਦਰ ਦ੍ਰਿੜਤਾ, ਇੱਕ ਹੌਸਲਾ ਪੈਦਾ ਕਰਨ ਵਾਸਤੇ, ਭਰੋਸਾ ਪੈਦਾ ਕਰਨ ਵਾਸਤੇ ਉਹ ਸਾਰਾ ਜਥੇਬੰਦੀ ਦੇ ਵਿਧਾਨ ਦੇ ਮੁਤਾਬਕ ਕੰਮ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਇਸ ਮੀਟਿੰਗ 'ਚ ਇਹ ਫੈਸਲਾ ਕੀਤਾ ਗਿਆ ਵਾ ਕਿ ਮੀਟਰ ਨਹੀਂ ਲੱਗਣ ਦੇਣਗੇ, ਨਹੀਂ ਨਹੀਂ ਲੱਗਣ ਦੇਵਾਂਗੇ। ਜੋ ਸੂਬੇ ਦਾ ਫੈਸਲਾ ਵਾ ਉਹਦੇ ਅਨੁਸਾਰ ਕਿਸੇ ਪਿੰਡ 'ਚ ਮੀਟਰ ਜਿਹੜੇ ਆ ਸਮਾਰਟ ਨਹੀਂ ਲੱਗਣ ਦਿੱਤੇ ਜਾਣਗੇ, ਕਿਉਂਕਿ ਉਹ ਸਿੱਧਾ ਨਿੱਜੀ ਕਰਨੇ ਆ।
ਘਰਾਂ ਦੇ ਵਿੱਚ ਸੋਲਾਂ ਰੁਪਏ ਯੂਨਿਟ ਬੱਤੀ ਹੋਣੀ ਆ, ਨਾ ਬਿਜਲੀ ਦੇ ਬਿੱਲ ਘਰਾਂ 'ਚ ਤਰਨੇ ਆ ਜਦੋਂ ਸਮਾਰਟ ਮੀਟਰ ਲਾ ਕੇ ਪ੍ਰਾਈਵੇਟ ਹੋ ਜਾਣੀ ਬਿਜਲੀ। ਤੇ ਇਸੇ ਤਰ੍ਹਾਂ ਹੀ ਬੰਬੀਆਂ ਨੂੰ ਇੱਕ ਹਜ਼ਾਰ ਰੁਪਇਆ ਹਾਰਸ ਪਾਵਰ ਦਾ ਲੱਗਣਾ ਵਾ, ਨਾ ਸਾਡੀ ਬੰਬੀਆਂ ਦੇ ਬਿੱਲ ਤਰਨੇ ਆ। ਜੋ ਬੰਬੀਆਂ ਦੇ ਬਿੱਲ ਨਹੀਂ ਤਰਨੇ, ਸਾਡੀ ਜ਼ਮੀਨ ਕਾਰਪੋਰੇਟ ਵਾਲੇ ਬੰਨੇ ਜਾਣੀ ਆ। ਇਸ ਕਰਕੇ ਉਹ ਜਿਹੜਾ ਨਿੱਜੀਕਰਨ ਦਾ ਹਮਲਾ ਸਾਡੇ ਤੇ ਮੋਦੀ ਮੋਦੀ ਨੇ, ਪ੍ਰਧਾਨ ਮੰਤਰੀ ਨੇ ਤੇ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਵਾ ਭਗਵੰਤ ਮਾਨ, ਇਹਨੇ ਕੀਤਾ ਹੋਇਆ ਵਾ, ਉਹਦਾ ਅਸੀਂ ਮੂੰਹ ਤੋੜ ਜਵਾਬ ਦੇਣਾ ਵਾ। ਅਸੀਂ ਕਿਸੇ ਵੀ ਕੀਮਤ ਤੇ ਪੰਜਾਬ ਦੇ ਵਿੱਚ ਜਾਂ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਕਿਸੇ ਵੀ ਪਿੰਡ 'ਚ ਮੀਟਰ ਨਹੀਂ ਲੱਗਣ ਦੇਣੇ। ਜਿੱਥੇ ਕਿਤੇ ਲੱਗਾ ਵਾ, ਉਹ ਲਾਹ ਕੇ ਐਸਡੀਓ ਦਫ਼ਤਰਾਂ 'ਚ ਸੁੱਟ ਕੇ ਆਵਾਂਗੇ। ਇਹਨਾਂ ਦੇ ਦਫ਼ਤਰ ਜੇ ਆਉਣਗੇ ਪਿੰਡਾਂ 'ਚ ਮੀਟਰ ਲਾਉਣ, ਤੇ ਇਹਨਾਂ ਦੇ ਪਿੰਡ ਪਿੰਡ ਪੱਧਰ ਦੇ ਉੱਤੇ ਕਿਸਾਨਾਂ, ਮਜ਼ਦੂਰਾਂ, ਬੀਬੀਆਂ ਵੱਲੋਂ ਘਿਰਾਓ ਕੀਤੇ ਜਾਣਗੇ। ਇਹ ਫੈਸਲੇ ਅੱਜ ਅਸੀਂ ਕਰ ਲਏ ਗਏ ਆ। ਤੇ ਇਸ ਦੇ ਨਾਲ ਸ਼ੰਭੂ ਮੋਰਚੇ ਤੇ ਜਦੋਂ ਵੀ ਵਾਰੀ ਸਾਡੀ ਤੀਹ ਅਕਤੂਬਰ ਨੂੰ ਆਉਣੀ ਆ, ਚੜ੍ਹਦੀ ਕਲਾ ਨਾਲ ਪੂਰੇ ਕਪੂਰਥਲਾ ਜ਼ਿਲ੍ਹੇ ਚੋਂ, ਇਸ ਜ਼ੋਨ ਚੋਂ ਹਜ਼ਾਰਾਂ ਕਿਸਾਨ, ਮਜ਼ਦੂਰ, ਬੀਬੀਆਂ ਚੜ੍ਹਦੀ ਕਲਾ ਨਾਲ ਤੀਹ ਅਕਤੂਬਰ ਤੋਂ ਲੈ ਕੇ ਦਸ ਨਵੰਬਰ ਤੱਕ ਆਪਣੀ ਵਾਰੀ ਲਾ ਲਾ ਕੇ ਆਉਣਗੇ ਤੇ ਵਧੀਆ ਤਰੀਕੇ ਨਾਲ ਉੱਥੇ ਆਪਣੀ ਜਿਹੜੀ ਡਿਊਟੀ ਨਿਭਾ ਕੇ ਆਉਣਗੇ। ਇਸ ਤੋਂ ਇਲਾਵਾ ਮੋਦੀ ਸਰਕਾਰ ਜੋ ਰੋਜ਼ ਜਿਸ ਤਰ੍ਹਾਂ ਦੇ ਫੈਸਲੇ ਕਰ ਰਹੀ ਹੈ, ਜਿਸ ਤਰ੍ਹਾਂ ਦਾ ਕਿਸਾਨ ਵਿਰੋਧੀ ਚਿਹਰਾ, ਮਜ਼ਦੂਰ ਵਿਰੋਧੀ ਚਿਹਰਾ, ਦਲਿਤ ਵਿਰੋਧੀ ਚਿਹਰਾ, ਘੱਟ ਗਿਣਤੀਆਂ ਤੇ ਹਮਲੇ, ਜੋ ਕਾਰਪੋਰੇਟ ਦੇ ਹੱਕ 'ਚ ਫੈਸਲੇ, ਇਹ ਸਾਰੇ ਜਿਹੜੇ ਆ ਉਹ ਉਹਨਾਂ ਦਾ ਮੂੰਹ ਤੋੜ ਜਵਾਬ ਇੱਕ ਹੀ ਆ ਕਿ ਆਪਣੀ ਜਿਹੜੀ ਲੋਕ ਤਾਕਤ ਹੈ ਹਿੰਦੁਸਤਾਨ ਦੇ ਵਿੱਚ ਦਲਿਤਾਂ ਦੀ, ਗਰੀਬਾਂ ਦੀ, ਮਜ਼ਦੂਰਾਂ ਦੀ, ਆਪਣੇ ਆਦੀਵਾਸੀਆਂ ਦੀ, ਹੋਰ ਜਿਹੜੇ ਪੀੜਤ ਵਰਗ ਆ, ਛੋਟੇ ਦੁਕਾਨਦਾਰ ਆ, ਛੋਟੇ ਵਪਾਰੀ ਆ, ਦੁਕਾਨਦਾਰ ਆ, ਉਹਨਾਂ ਸਾਰਿਆਂ ਨਾਲ ਲੈ ਕੇ, ਕਿਸਾਨ ਮਜ਼ਦੂਰ ਨੂੰ ਨਾਲ ਲੈ ਕੇ ਤੇ ਅਸੀਂ ਸਾਰੇ ਵਰਗਾਂ ਨੂੰ ਨਾਲ ਲੈ ਕੇ ਇਹ ਲੜਾਈ ਤਕੜੀ ਕਰਾਂਗੇ। ਤੇ ਲੜਾਈ ਲੜਨ ਵਾਸਤੇ ਇੱਧਰ ਵੀ ਫੈਸਲਾ ਕੋਰ ਕਮੇਟੀ 'ਚ ਹੋ ਗਿਆ ਕਿ ਪੱਚੀ ਸਾਲ ਪੱਚੀ ਸਾਲ ਤੱਕ ਵੀ ਮੋਰਚਾ ਚੱਲੇ, ਸਾਨੂੰ ਕੋਈ ਪਰਵਾਹ ਨਹੀਂ ਗੀ। ਅਸੀਂ ਪੱਚੀ ਸਾਲ ਵੀ ਲੜਨ ਨੂੰ ਤਿਆਰ ਆ, ਹਰ ਹਾਲਤ 'ਚ ਜਿੱਤਣ ਨੂੰ ਤਿਆਰ ਆ। ਅਸੀਂ ਲੜਾਈ ਜਿਹੜੀ ਹਾਰਨ ਵਾਸਤੇ ਨਹੀਂ ਲੜ ਰਹੇ, ਜਿੱਤਣ ਵਾਸਤੇ ਲੜ ਰਹੇ ਆ। ਹਰ ਹਾਲਤ 'ਚ ਜਿੱਤਾਂਗੇ, ਕੋਈ ਜੰਮਿਆ ਨਹੀਂ ਸਾਡਾ ਰਾਹ ਰੋਕੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।